ਹਾਂਜੀ, ਕਰ ਅਰਦਾਸ ਬੰਦੇ, ਉਹ ਤੇਰੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆ ਜਿਹੜਾ ਤੁਸੀਂ ਬਾਕਸ ਦੇਖਦੇ ਹੋ, ਇਹਨੂੰ ਫਲੈਜ਼ੋਲੋਟ ਸਿੰਗਿੰਗ ਬਰਡ ਬਾਕਸ ਕਹਿੰਦੇ ਆ। ਇਹ ਪੈਰਿਸ ਦੇ ਵਿੱਚ ਬਣਿਆ ਸੀਗਾ। ਇਹਨਾਂ ਬਾਕਸਾਂ ਦੀ ਕੀਮਤ ਬੜੀ ਮਹਿੰਗੀ ਆ। ਕੈਨੇਡੀਅਨ ਡਾਲਰ ਦੇ ਵਿੱਚ ਜੇ ਦੱਸੀਏ, ਨੌ ਦਸ ਹਜ਼ਾਰ ਡਾਲਰ ਤੋਂ ਸ਼ੁਰੂ ਹੋ ਕੇ ਲੱਖ ਡੇਢ ਲੱਖ ਡਾਲਰ ਤੱਕ ਆਮ ਹੀ ਚਲੇ ਜਾਂਦਾ। ਸਤਾਰਾਂ ਸੌ ਦਸ ਬਾਰਾਂ ਈਸਵੀ ਤੋਂ ਲੈ ਕੇ ਅਠਾਰਾਂ ਸੌ ਬਾਨਵੇਂ ਤਰਾਨਵੇਂ ਤੱਕ ਇਹ ਬਾਕਸ ਬਣੇ ਨੇ ਪੈਰਿਸ ਦੇ ਵਿੱਚ। ਉਸ ਸਮੇਂ ਦੇ ਕਾਰੀਗਰਾਂ ਨੇ ਐਸੀ ਕਾਰੀਗਰੀ ਕੀਤੀ ਹੋਈ ਆ ਨਾ ਬਾਕਸਾਂ ਦੇ ਵਿੱਚ। ਇਹਨੂੰ ਸਿੰਗਿੰਗ ਬਰਡ ਬਾਕਸ ਇਸ ਕਰਕੇ ਕਹਿੰਦੇ ਆ, ਇੱਦਾਂ ਲੱਗਦਾ ਜਿੱਦਾਂ ਇਹਦੇ ਵਿੱਚ ਅਸਲੀ ਚਿੜੀ ਹੁੰਦੀ ਆ। ਆਹ ਬਾਕਸਾਂ ਨੂੰ ਸੁਣੋ ਤੇ ਇਹ ਆਵਾਜ਼ ਦੇਖੋ। ਦੇਖੋ ਤੁਸੀਂ ਉਹਨਾਂ ਸਮਿਆਂ ਦੇ ਜਿਹੜੇ ਕਾਰੀਗਰ ਸੀ, ਉਹਨਾਂ ਦੀ ਕਿੱਡੀ ਤਕੜੀ ਕਾਰੀਗਰੀ ਆ। ਉਹਨਾਂ ਸਮਿਆਂ 'ਚ ਜਿਹੜੇ ਬਾਕਸ ਕੁਛ ਡਾਲਰਾਂ ਦੇ ਮਿਲਦੇ ਸੀ, ਅੱਜ ਉਹ ਲੱਖਾਂ ਡਾਲਰਾਂ ਦੇ ਵਿਕਦੇ ਨੇ, ਸਿਰਫ ਇਸ ਕਾਰੀਗਰੀ ਕਰਕੇ ਕਿ ਜਦੋਂ ਇਹ ਬਾਕਸ ਨੂੰ ਖੋਲ੍ਹਦੇ ਆ, ਇਹਦੇ ਵਿੱਚ ਇੱਕ ਚਿੜੀ ਬੋਲਦੀ ਆ। ਸਤਾਰਾਂ ਸੌ ਦਸ ਤੋਂ ਲੈ ਕੇ ਅਠਾਰਾਂ ਸੌ ਬਾਨਵੇਂ ਤਰਾਨਵੇਂ ਤੱਕ ਉਸ ਸਮੇਂ। ਇਸੇ ਲਈ ਕਹੀਦਾ ਵੀ ਪ੍ਰਮਾਤਮਾ ਜਦੋਂ ਕਿਸੇ ਨੂੰ ਗੁਣ ਦਿੰਦਾ ਤਾਂ ਨਿਹਾਲ ਹੀ ਕਰ ਦਿੰਦਾ। ਆਜੋ ਫਿਰ ਦੇਖਦੇ ਹਾਂ, ਸੁਣਦੇ ਹਾਂ ਇਹਨਾਂ ਚਿੜੀਆਂ ਦੀਆਂ ਆਵਾਜ਼ਾਂ।
Du bist ein ganz schlimmes